ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਵਾਸੀਆਂ ਨੂੰ ਨਵੇਂ ਸਾਲ ਤੇ ਨਵੀਂ ਸਹੂਲਤ ਦਿੰਦਿਆਂ ਅੰਮ੍ਰਿਤਸਰ ਤੋਂ ਦਿੱਲੀ ਲਈ ਬੰਦੇ ਭਾਰਤ ਟ੍ਰੇਨ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦਾ ਠਹਿਰਾਵ ਜਲੰਧਰ ਅਤੇ ਫਗਵਾੜਾ ਵਿਖੇ ਵੀ ਹੋਇਆ ਹੈ। ਇਸ ਟ੍ਰੇਨ ਦੇ ਫਗਵਾੜਾ ਵਿਖੇ ਹੋਏ ਠਹਿਰਾਵ ਲਈ ਭਾਰਤੀ ਜਨਤਾ ਪਾਰਟੀ ਅਤੇ ਰੇਲਵੇ ਵਿਭਾਗ ਵੱਲੋਂ ਇੱਕ ਸਮਾਗਮ ਦਾ ਆਯੋਜਨ ਰੇਲਵੇ ਸਟੇਸ਼ਨ ਫਗਵਾੜਾ ਵਿਖੇ ਕੀਤਾ ਗਿਆ। ਇਸ ਸਮਾਗਮ ਦੌਰਾਨ ਜਿੱਥੇ ਰੇਲਵੇ ਵਿਭਾਗ ਵੱਲੋਂ ਅੰਮ੍ਰਿਤਸਰ ਤੋਂ ਟ੍ਰੇਨ ਰਾਹੀਂ ਨਾਲ ਆਏ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ, ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਨੂੰ ਫੁੱਲਾਂ ਦੇ ਗੁਲਦਸਤੇ ਭੇਂਟ ਕਰਕੇ ਜੀ ਆਇਆਂ ਨੂੰ ਕਿਹਾ ਗਿਆ, ਉੱਥੇ ਹੀ ਸਮਾਜ ਸੇਵਿਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਅਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ ਤੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਤੀਕਸ਼ਣ ਸੂਦ ਨੂੰ ਫੁੱਲਾਂ ਦੇ ਬੁੱਕੇ ਦੇ ਕੇ ਜੀ ਆਇਆਂ ਨੂੰ ਕਿਹਾ ਗਿਆ। ਆਪਣੇ ਸੰਬੋਧਨ ਵਿੱਚ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਨੇ ਕਿਹਾ ਕਿ ਮੋਦੀ ਸਰਕਾਰ ਨੇ ਨਵੇਂ ਸਾਲ ਤੇ ਜੋ ਦਿੱਲੀ ਤੋਂ ਅੰਮ੍ਰਿਤਸਰ ਤੱਕ ਲਈ ਬੰਦੇ ਭਾਰਤ ਟ੍ਰੇਨ ਸ਼ੁਰੂ ਕੀਤੀ ਹੈ, ਉਸ ਦਾ ਜਲੰਧਰ ਅਤੇ ਫਗਵਾੜਾ ਵਿਖੇ ਠਹਿਰਾਵ ਹੋਵੇਗਾ, ਜਿਸ ਨਾਲ ਫਗਵਾੜਾ ਵਾਸੀਆਂ ਨੂੰ ਕਾਫੀ ਫਾਇਦਾ ਹੋਵੇਗਾ। ਉਨ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੀਤੇ ਇਸ ਉਪਰਾਲੇ ਲਈ ਧੰਨਵਾਦ ਕੀਤਾ। ਇਸ ਦੌਰਾਨ ਸੋਮ ਪ੍ਰਕਾਸ਼ ਨੂੰ ਸਿਰਪਾਓ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਅੱਜ ਅੰਮ੍ਰਿਤਸਰ ਤੋਂ ਦਿੱਲੀ ਲਈ ਬੰਦੇ ਭਾਰਤ ਟ੍ਰੇਨ ਸ਼ੁਰੂ ਕੀਤੀ ਗਈ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਇਸ ਤਰ੍ਹਾਂ ਦੀਆਂ ਛੇ ਟ੍ਰੇਨਸ ਨੂੰ ਅੱਜ ਫਲੈਗ ਆਫ ਕੀਤਾ। ਇਹ ਅੰਮ੍ਰਿਤਸਰ ਜਾਣ ਲਈ ਸਭ ਤੋਂ ਚਿਰੋਕਣੀ ਮੰਗ ਸੀ। ਇਹ ਸਾਰਿਆਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਵਧਾਈ ਔਰ ਆਸ ਕਰਦਾ ਵਿਕਾਸ ਤੇ ਇਸੇ ਤੇਜ਼ੀ ਨਾਲ ਵਿਕਾਸ ਹੁੰਦਾ ਰਹੇਗਾ।
ਇਸ ਸਮਾਗਮ ਦੌਰਾਨ ਜਿੱਥੇ ਪੰਜਾਬ ਦੇ ਅਮੀਰ ਵਿਰਸੇ ਦੀ ਯਾਦ ਨੂੰ ਤਾਜ਼ਾ ਕਰਦਿਆਂ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਹੀ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਨੇ ਵੀ ਬੰਦੇ ਭਾਰਤ ਟ੍ਰੇਨ ਦਾ ਫਗਵਾੜਾ ਵਿਖੇ ਠਹਿਰਾਵ ਕਰਨ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ। ਉਨ੍ਹਾਂ ਆਖਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਫਗਵਾੜਾ ਵਾਸੀਆਂ ਨੂੰ ਨਵੇਂ ਸਾਲ ਦਾ ਤੋਹਫ਼ਾ ਦਿੱਤਾ ਹੈ, ਜਿਸ ਦਾ ਹੁਣ ਫਗਵਾੜਾ ਵਾਸੀ ਭਰਪੂਰ ਫਾਇਦਾ ਉਠਾਉਣਗੇ।
ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਦੇਸ਼ ਨਿਰੰਤਰ ਜਿਹੜਾ ਆ ਉਹ ਉੱਨਤੀ ਕਰਦਾ ਜਾ ਰਿਹਾ ਔਰ ਪਿਛਲੇ ਤੁਸੀਂ ਸਮੇਂ ਤੋਂ ਦੇਖ ਰਹੇ ਹਾਂ ਕਿ ਸ਼ਤਾਬਦੀ ਔਰ ਰਾਜਧਾਨੀ ਜਿਹੜੀਆਂ ਬਹੁਤ ਸਾਰੀਆਂ ਚੱਲਦੀਆਂ ਸੀ, ਔਰ ਪਿਛਲੇ ਜਦੋਂ ਦੇ ਮੋਦੀ ਜੀ ਆਏ, ਉਹਨਾਂ ਨੇ ਮਹਾਤਮਾ ਔਰ ਵਿਸ਼ੇਸ਼ ਰੂਪ 'ਚ ਬੰਦੇ ਭਾਰਤ ਜਿਹੜੀ ਹੈ ਟ੍ਰੇਨ ਚਲਾਈ ਹੈ। ਔਰ ਅੱਜ ਜਿਹੜੀ ਸਾਡੇ ਇਸ ਏਰੀਏ ਦੇ ਵਿੱਚ ਵੀ ਦੋ ਬੰਦੇ ਭਾਰਤ ਜਿਹੜੀਆਂ ਚੱਲਦੀਆਂ, ਜਿਹੜੀ ਇੱਕ ਜੰਮੂ ਤੋਂ ਚੱਲ ਕਟੜੇ ਤੋਂ ਚੱਲਣੀ ਹੈ ਔਰ ਦੂਸਰੀ ਜਿਹੜੀ ਅੰਮ੍ਰਿਤਸਰ ਤੋਂ ਸ਼ੁਰੂ ਹੋਣੀ, ਔਰ ਜਿਹੜੀ ਅੰਮ੍ਰਿਤਸਰ ਤੋਂ ਸ਼ੁਰੂ ਹੋਣੀ ਹੈ ਉਹਦਾ ਸਟਾਪੇਜ ਜਿਹੜਾ ਹੈ ਫਗਵਾੜੇ ਦੇ ਵਿੱਚ ਵੀ ਹੋਣਾ, ਕਿਉਂਕਿ ਬਹੁਤ ਲੋਕਾਂ ਦੀ ਡਿਮਾਂਡ ਸੀ ਕਿ ਭਾਰਤ ਜਿਹੜੀ ਜਿਹੜੀ ਬੰਦੇ ਭਾਰਤ ਜਿਹੜੀ ਆ ਉਹ ਟ੍ਰੇਨ ਦਾ ਸਟਾਪੇਜ ਜਿਹੜਾ ਫਗਵਾੜੇ ਵੀ ਹੋਵੇ। ਸੋ ਮਾਨਯੋਗ ਮੋਦੀ ਜੀ ਨੇ ਫਗਵਾੜੇ ਦੇ ਲੋਕਾਂ ਦੀ ਇਸ ਗੱਲ ਨੂੰ ਮੰਨਿਆ ਔਰ ਉਹਦੇ ਉੱਤੇ ਕੰਮ ਕਰਦੇ ਹੋਏ ਅੱਜ ਬੰਦੇ ਭਾਰਤ ਜਿਹੜੀ ਇਸ ਜਿਹੜੀ ਟ੍ਰੇਨ ਸ਼ੁਰੂ ਹੋ ਰਹੀ ਹੈ ਔਰ ਅੰਮ੍ਰਿਤਸਰੋਂ ਚੱਲ ਪਈ ਹੈ ਔਰ ਇੱਥੋਂ ਉਹ ਰੁਕੇਗੀ ਔਰ ਇੱਥੇ ਅਸੀਂ ਉਹਦਾ ਸਾਰੇ ਸਵਾਗਤ ਕਰਕੇ ਅੱਗੇ ਭੇਜਾਂਗੇ। ਔਰ ਇਹ ਬਹੁਤ ਵੱਡੀ ਜਿਹੜੀ ਹੈ, ਇਹ ਅਸੀਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਚੌਵੀ ਦਾ ਜਿਹੜਾ ਤੋਹਫਾ ਸਾਨੂੰ ਇਹ ਮਿਲਿਆ, ਕਿਉਂਕਿ ਦੇਸ਼ ਤੇਈ ਦੇ ਆਗਮਨ ਦੇ ਲਾਸਟ 'ਤੇ ਔਰ ਅੱਜ ਜਿਹੜਾ ਆਖਰੀ ਵਰਕਿੰਗ ਡੇ ਵੀ ਹੈ ਔਰ ਉਹਦੇ ਤੇ ਸਾਨੂੰ ਇਹ ਬਹੁਤ ਵੱਡਾ ਜਿਹੜਾ ਤੋਹਫਾ ਮਿਲਿਆ। ਸੋ ਇਹਦੇ ਲਈ ਅਸੀਂ ਮਾਨਯੋਗ ਨਰਿੰਦਰ ਮੋਦੀ ਜੀ ਔਰ ਅਸ਼ਵਨੀ ਵੈਸ਼ਨੋ ਜੀ, ਜਿਹੜੇ ਕਿ ਸਾਡੇ ਰੇਲ ਮਿਨਿਸਟਰ, ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਇਸ ਦੌਰਾਨ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਅਤੇ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਵੱਲੋਂ ਇਸ ਟ੍ਰੇਨ ਵਿੱਚ ਸਫ਼ਰ ਕਰਨ ਲਈ ਫਗਵਾੜਾ ਵਾਸੀਆਂ ਨੂੰ ਵੀ ਫ੍ਰੀ ਵੀਆਈਪੀ ਪਾਸ ਵੰਡੇ ਗਏ। ਸਮਾਗਮ ਦੇ ਅੰਤ ਵਿੱਚ ਰਾਜ ਸਭਾ ਮੈਂਬਰ ਰਮੇਸ਼ ਮਿੱਤਲ ਨੇ ਵੀ ਇਸ ਟ੍ਰੇਨ ਦੇ ਫਗਵਾੜਾ ਤੇ ਜਲੰਧਰ ਵਿਖੇ ਹੋਏ ਠਹਿਰਾਵ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰੇਲਵੇ ਮੰਤਰੀ ਅਤੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਦਾ ਧੰਨਵਾਦ ਕੀਤਾ।
ਮਤਲਬ ਬਹੁਤ ਖੁਸ਼ੀ ਆ ਵੀ ਇੰਨਾ ਪ੍ਰਯਾਸ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਜਿਹੜੇ ਕਰਦੇ ਆ, ਹਰ ਸਟੇਟ ਦੇ ਵਿੱਚ ਲਗਾਤਾਰ ਟ੍ਰੇਨਾਂ ਚੱਲ ਰਹੀਆਂ ਬੰਦੇ ਭਾਰਤ। ਇਹ ਟ੍ਰੇਨ ਦਾ ਇੰਨਾ ਫਾਇਦਾ, ਜਿਹੜੇ ਵਪਾਰੀ ਵਰਗ ਆ, ਹੋਰ ਬਾਹਰੋਂ ਕਿਤੋਂ ਵੀ, ਹਰ ਇੱਕ ਵਰਗ ਨੂੰ ਇਹ ਇਹਦਾ ਸੁੱਖ ਮਿਲ ਰਿਹਾ। ਜਿੰਨੀਆਂ ਟ੍ਰੇਨਾਂ ਲਗਾਤਾਰ ਚੱਲ ਰਹੀਆਂ, ਬਹੁਤ ਟ੍ਰੇਨਾਂ ਮਤਲਬ ਦੇਸ਼ ਭਰ। ਅੱਗੇ ਅੱਜ ਤੱਕ ਕਾਂਗਰਸ ਸਰਕਾਰ ਰਹੀ ਸੀ, ਅੱਜ ਤੱਕ ਕਿਸੇ ਨੇ ਸੋਚਿਆ ਨਹੀਂ ਸੀ ਵੀ ਇੱਦਾਂ ਵੀ ਟ੍ਰੇਨਾਂ ਚੱਲਣੀਆਂ। ਬਿਆਸੀ ਕਰੋੜ ਰੁਪਈਆ ਸਟੇਸ਼ਨ ਦੇ ਉੱਤੇ ਜਿਹੜਾ ਮਾਨਨੀਯ ਸੋਮ ਪ੍ਰਕਾਸ਼ ਕੈਂਥ ਜੀ ਲਾ ਰਹੇ ਆ, ਬਹੁਤ ਖੁਸ਼ੀ ਆ। ਇੱਦਾਂ ਹੀ ਜਿਹੜੀਆਂ ਟ੍ਰੇਨਾਂ ਚੱਲਦੀਆਂ, ਇੱਦਾਂ ਹੀ ਸਾਡੇ ਕੇਂਦਰ ਦੇ ਮੰਤਰੀ ਨਿਤਿਨ ਗਡਕਰੀ ਜੀ ਜਿਹੜੇ ਸੜਕਾਂ ਬਣਾ ਰਹੇ ਆ ਧੜਾ ਧੜ, ਕਦੀ ਦੇਖਿਆ ਨਹੀਂ ਤੁਸੀਂ ਸੜਕਾਂ ਕਿੰਨੀਆਂ ਨਵੀਆਂ ਤੇਜ਼ੀ ਨਾਲ ਬਣ ਰਹੀਆਂ। ਔਰ ਆਉਣ ਵਾਲਾ ਸਮਾਂ ਜਿਹੜਾ ਵਾ, ਜਿੱਦਾਂ ਸਾਡੇ ਫਗਵਾੜੇ ਹੁਸ਼ਿਆਰਪੁਰ ਫੋਰ ਲੇਨ, ਇਹਦਾ ਵੀ ਜਲਦੀ ਉਦਘਾਟਨ ਕੀਤਾ, ਹੋਰ ਜਿਹੜੀਆਂ ਸੜਕਾਂ ਸ਼ਾਇਦ ਜਿੰਨਾ ਸੋਮ ਪ੍ਰਕਾਸ਼ ਜੀ ਨੇ ਵਿਕਾਸ ਫਗਵਾੜੇ ਸਾਡੇ ਕੀਤਾ, ਨਾ ਕੋਈ ਕਰ ਸਕਦਾ ਨਾ ਹੋਣਾ। ਔਰ ਅਗਲੇ ਲੋਕ ਸਭਾ ਦੇ ਵਿੱਚ ਫੇਰ ਸਾਡੇ ਮੰਤਰੀ ਸਾਹਿਬ ਇੱਥੋਂ ਜਿੱਤ ਕੇ ਜਾਣਗੇ। ਆਉਣ ਵਾਲਾ ਸਮਾਂ ਚੌਵੀ ਦੇ ਵਿੱਚ ਵੀ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਫੇਰ ਬਣਨਗੇ।
ਇਸ ਮੌਕੇ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ, ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ, ਸਾਬਕਾ ਮੇਅਰ ਅਰੁਣ ਖੋਸਲਾ, ਅਵਤਾਰ ਸਿੰਘ ਮੰਡ, ਆਸ਼ੂ ਸਾਂਪਲਾ, ਅਨਿਰੁੱਧ ਕੋਮਲਾ, ਪੰਕਜ ਚਾਵਲਾ, ਬਲਭੱਦਰ ਸਿੰਘ ਦੁੱਗਲ, ਗੁਰਦੀਪ ਦੀਪਾ, ਹਣੀ ਕੰਬੋਜ, ਜ਼ਿਲ੍ਹਾ ਪ੍ਰਭਾਰੀ ਕਪੂਰ ਚੰਦ ਥਾਪਰ, ਓਮ ਪ੍ਰਕਾਸ਼ ਬਿੱਟੂ, ਬਲਵਿੰਦਰ ਠਾਕੁਰ, ਅਕਾਲੀ ਦਲ ਤੋਂ ਰਜਿੰਦਰ ਚੰਦੀ, ਬੀਬੀ ਪਰਮਜੀਤ ਕੌਰ ਕੰਬੋਜ, ਮਲਕੀਅਤ ਸਿੰਘ ਰਘਬੋਤਰਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਤੇ ਸ਼ਹਿਰ ਦੇ ਪਤਵੰਤੇ ਮੌਜੂਦ ਸਨ।